ਉਸਤਤ ਕਰ ਬਾਰੰਬਾਰ, ਦੀਨ ਹੋਏ ਚਰਨਨ ਸਿਰ ਧਾਰ। ਭਇਓ ਵਿਸਰਜਨ ਗੁਰਪੁਰ ਆਇਓ, ਨਿਸਚੈ ਪਿਕ ਸਿੱਖ ਕੋ ਵਿਸਮਾਇਓ। ਫਿਰ ਕਵੀ ਕਹਿੰਦਾ, ਕਹਿੰਦੇ ਫਿਰ ਭਾਈ ਗੁਰਮੁਖ ਨਾ ਭਾਈ ਭਿਖਾਰੀ ਦੇ ਪੈਰਾਂ ਤੇ ਵਾਰ-ਵਾਰ ਦਰਸ਼ਨ ਕਰਦਾ ਹੈ, ਮੱਥਾ ਟੇਕਦਾ ਹੈ, ਉਹਦੀ ਵਡਿਆਈ ਕਰਦਾ ਹੈ ਕਿ ਭਾਈ ਭਿਖਾਰੀ, ਤੁਹਾਡੇ ਵਰਗਾ ਜੀਵਨ ਮੈਂ ਅੱਜ ਤੱਕ ਨਹੀਂ ਤੱਕਿਆ, ਕਿ ਤੁਸੀਂ ਤਾਂ ਗੁਰਬਾਣੀ ਨੂੰ ਆਪਣੇ ਜੀਵਨ 'ਚ ਲਾਗੂ ਕਰਕੇ ਬੈਠੇ ਹੋ, ਤੁਸੀਂ ਤੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਸ੍ਰੇਸ਼ਟ ਸਿੱਖ ਹੋ, ਤੁਸੀਂ ਤੇ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਾਣੀ ਤੇ ਪਹਿਰਾ ਦਿੰਦੇ ਹੋ। ਤੇ ਭਾਈ ਗੁਰਮੁਖ ਭਾਈ ਭਿਖਾਰੀ ਨੂੰ ਉਹਦੀਆਂ ਵਡਿਆਈਆਂ ਕਰਦਾ ਹੈ, ਉਹਦੇ ਗੁਣ ਗਾਉਂਦਾ ਹੈ। ਤੇ ਕਹਿੰਦੇ ਨਿਮਰ ਹੋ ਕੇ ਭਾਈ ਭਿਖਾਰੀ ਦੇ ਚਰਨਾਂ ਵਿੱਚ ਸਿਰ ਧਰ ਦਿੱਤਾ ਤੇ ਉਹ ਉੱਥੋਂ ਵਿਦਾ ਹੋ ਕੇ ਆਗਿਆ ਲੈ ਕੇ ਕਹਿੰਦੇ ਗੁਰੂ ਜੀ ਦੀ ਨਗਰੀ ਆ ਗਿਆ। ਉਸ ਸਿੱਖ ਦਾ ਭਰੋਸਾ ਵੇਖ ਕੇ ਹੈਰਾਨ ਸੀ। ਸ੍ਰੀ ਅਰਜਨ ਬੈਠੇ ਜਿਸ ਥਾਈ, ਪਗ ਪੰਕਜ ਪਰ ਗਰੀਬ ਨਿਵਾਜ। ਮੁਸ਼ਕਾਵਤ ਸਿਰ ਮੁਖ ਸੋ ਕਹਿਓ, ਕੈਸੇ ਸਿੱਖ ਜਾਏ ਤੈ ਲਹਿਓ। ਕਹਿੰਦੇ ਜਿਸ ਅਸਥਾਨ ਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਬੈਠੇ ਸਨ, ਤੇ ਕਹਿੰਦੇ ਉਸ ਅਸਥਾਨ ਤੇ ਜਾ ਕੇ ਉਹਨਾਂ ਨੇ ਨਮਸਕਾਰ ਕੀਤੀ, ਚਰਨ ਕਮਲਾਂ ਤੇ ਮੱਥਾ ਟੇਕਿਆ ਤੇ ਸੀਸ ਝੁਕਾਇਆ। ਤੇ ਗੁਰੂ ਜੀ ਨੇ ਮੁਸਕਰਾਉਂਦੇ ਹੋਏ ਪੁੱਛਿਆ, ਮੁਖ ਤੋਂ ਉਚਾਰਿਆ, ਤੁਸੀਂ ਉੱਥੇ ਜਾ ਕੇ ਕਿਹੋ ਜਿਹਾ ਸਿੱਖ ਵੇਖਿਆ? ਕੈਸੀ ਰਹਿਤ ਰਹੈ ਕਿਮ ਸੇਵੈ, ਕਿਮ ਔਰ ਨਿਚੈ ਦੁਖ ਸੁਖ ਖੇਵੈ। ਸੁਨ ਕਰ ਹਾਥ ਜੋਰ ਕਰ ਬੋਲਾ, ਸ੍ਰੀ ਪ੍ਰਭ ਤੁਮਰੇ ਸਿੱਖ ਅਡੋਲਾ। ਗੁਰੂ ਅਰਜਨ ਪਾਤਸ਼ਾਹ ਨੇ ਮੁਸਕਰਾ ਕੇ ਪੁੱਛਿਆ, ਕਿਉਂ ਵੀ ਗੁਰਮੁਖਾ, ਕਿੱਥੇ ਜਾ ਕੇ ਆਇਆ? ਗੁਜਰਾਤ ਸਿੱਖ ਨੂੰ ਵੇਖ ਕੇ ਆਇਆ, ਕਿਵੇਂ ਲੱਗਿਆ ਗੁਰੂ ਦਾ ਸਿੱਖ? ਉਹ ਕਹਿੰਦਾ, ਸੱਚੇ ਪਾਤਸ਼ਾਹ, ਕਿਸ ਤਰ੍ਹਾਂ ਦੀ ਰਹਿਣੀ ਰਹਿੰਦਾ, ਕਿਵੇਂ ਸੇਵਾ ਕਰਦਾ, ਉਹ ਕੀ ਸੇਵਾ ਕਮਾਉਂਦਾ ਤੇ ਕਿਵੇਂ ਹਿਰਦੇ ਵਿੱਚ ਭਰੋਸਾ ਰੱਖ ਕੇ ਦੁੱਖ ਸੁੱਖਾਂ ਵਿੱਚੋਂ ਗੁਜ਼ਰਦਾ। ਭਾਈ ਗੁਰਮੁਖ ਸੁਣ ਕੇ ਨਾ ਕਹਿੰਦੇ ਹੱਥ ਜੋੜ ਕੇ ਗੁਰੂ ਅਰਜਨ ਪਾਤਸ਼ਾਹ ਦੇ ਸਨਮੁਖ ਖੜੇ ਹੋ ਕੇ ਕਹਿੰਦਾ ਕਿ ਸਤਿਗੁਰੂ ਜੀ, ਤੁਹਾਡਾ ਸਿੱਖ ਤੇ ਅਡੋਲ ਹੈ, ਮਹਿਮਾ ਜਿਨ ਕੀ ਕਹੀ ਨਾ ਜਾਏ, ਦੁੱਖ ਸੁੱਖ ਮੈਂ ਇੱਕ ਸਮ ਹਰ ਖਾਏ। ਸਕਲ ਪ੍ਰਸੰਗ ਕਹਿਓ ਤਿਸ ਕੇਰਾ, ਜਥਾ ਭਿਖਾਰੀ ਕੋ ਗੁਰ ਘਰ ਹੇਰਾ। ਕਹਿੰਦੇ ਹੱਥ ਜੋੜ ਕੇ, ਸੱਚੇ ਪਾਤਸ਼ਾਹ ਤੁਹਾਡੇ ਸਿੱਖ ਦੀ ਤਾਂ ਉਸਤਤ ਨਹੀਂ ਕਹੀ ਜਾ ਸਕਦੀ, ਤੁਹਾਡਾ ਸਿੱਖ ਤੇ ਇੰਨਾ ਪਿਆਰਾ ਔਰ ਇੰਨਾ ਗੁਰਬਾਣੀ ਦੇ ਲੜ ਲੱਗਿਆ ਕਿ ਕਹਿੰਦੇ ਉਹ ਦੁੱਖ ਸੁੱਖ ਨੂੰ ਇੱਕ ਸਮਾਨ ਹੋ ਕੇ ਪ੍ਰਸੰਨ ਰਹਿੰਦਾ ਹੈ। ਤੇ ਫਿਰ ਉਸਨੇ ਸਾਰੀ ਗੱਲਬਾਤ ਦੱਸੀ ਕਿ ਸੱਚੇ ਪਾਤਸ਼ਾਹ ਤੁਹਾਡਾ ਸਿੱਖ ਤਾਂ ਦੁੱਖ ਸੁੱਖ ਦੇ ਵਿੱਚ ਤੁਹਾਨੂੰ ਚੇਤੇ ਕਰਦਾ ਹੈ, ਉਹ ਤੇ ਗੁਰਬਾਣੀ ਦੇ ਮੁਤਾਬਕ ਆਪਣਾ ਜੀਵਨ ਬਸਰ ਕਰਦਾ ਹੈ, ਰੱਬ ਦੇ ਭਾਣੇ 'ਚ ਰਹਿੰਦਾ ਹੈ, ਗੁਰਬਾਣੀ ਪੜ੍ਹਦਾ ਹੈ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਤੁਹਾਡਾ ਸਿੱਖ ਤਾਂ ਇੰਨਾ ਪਰਪੱਕ ਹੈ, ਇੰਨਾ ਤੁਹਾਡੀ ਬਾਣੀ ਨੂੰ ਪੜ੍ਹਨ ਵਾਲਾ ਹੈ, ਗੁਰਬਾਣੀ ਨੂੰ ਮੰਨਣ ਵਾਲਾ, ਮੈਂ ਤਾਂ ਵੇਖ ਕੇ ਹੈਰਾਨ ਰਹਿ ਗਿਆ ਕਿ ਅੱਜ ਦੇ ਇਸ ਸਮੇਂ ਦੇ ਅੰਦਰ ਇੰਨਾ ਗੁਰੂ ਦਾ ਪੱਕਾ ਸਿੱਖ ਜਿਹੜਾ ਗੁਰੂ ਤੋਂ ਇੱਕ ਕਦਮ ਵੀ ਪਰੇ ਨਹੀਂ ਪੁੱਟਦਾ। ਤੇ ਗੁਰੂ ਸਵਾਰਿਓ, ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਜਿੱਥੇ ਗੁਰੂ ਅਰਜਨ ਪਾਤਸ਼ਾਹ ਨੇ ਭੇਜਿਆ ਹੋਏਗਾ ਉਹ ਸਿੱਖ ਐਵੇਂ ਨਹੀਂ ਹੋਏਗਾ, ਉਹਦੇ ਪਿੱਛੇ ਕੋਈ ਗੱਲ ਹੋਏਗੀ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਪ੍ਰਵਾਨ ਚੜ੍ਹਨਾ ਕੋਈ ਛੋਟੀ ਮੋਟੀ ਗੱਲ ਨਹੀਂ। ਸੁਖੀ ਵਸੈ ਮਸਕੀਨੀਆਂ ਆਪ ਨਿਵਾਰ ਤਲੇ, ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਜਿਹੜੇ ਸੁਖੀ ਕੌਣ ਵਸਦੇ? ਹੁਣ ਸਾਧ ਸੰਗਤ ਜੀ, ਮੈਂ ਕਹਿੰਦਾ ਜੀ ਉਹਦਾ ਦੁਨੀਆ ਤੇ ਆਉਣਾ ਪ੍ਰਵਾਨ ਹੋ ਗਿਆ ਹੋਣਾ ਭਾਈ ਭਿਖਾਰੀ ਦਾ, ਜਿਨ੍ਹਾਂ ਦੇ ਕੋਲੇ ਭਾਈ ਗੁਰਮੁਖ ਨੂੰ ਭੇਜਿਆ, ਉਹ ਕਹਿੰਦਾ ਸੱਚੇ ਪਾਤਸ਼ਾਹ ਤੁਹਾਡਾ ਤੇ ਗੁਰੂ ਦਾ ਸਿੱਖ ਜਿਹੜਾ ਹੈ ਉਸਨੇ ਤੇ ਭਾਈ ਭਿਖਾਰੀ ਦੇ ਘਰ ਦੇਖਿਆ ਸੀ, ਜੋ ਵੀ ਉਹਨੇ ਉਹਦੇ ਘਰ ਵੇਖਿਆ, ਜੋ ਵੀ ਉਹਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਉਹ ਸਾਰੀ ਗੱਲਬਾਤ ਸਤਿਗੁਰਾਂ ਦੇ ਨਾਲ ਸਾਂਝੀ ਕੀਤੀ। ਜਿਸ ਪਰ ਆਪ ਪਰਸੰਨਤਾ ਹੋਏ, ਅਸ ਨਿਸਚਾ ਧਾਰੈ ਔਰ ਸੋਏ, ਕਿਰਪਾ ਨਿਧਾਨ ਸੁਨਤ ਹਰਿ ਖਾਏ, ਸੋ ਜਸ ਦਾਸ ਨਿਜ ਕੋ ਸੁਨ ਪਾਏ। ਕਹਿੰਦੇ ਜਿਸ ਉੱਪਰ ਆਪ ਜੀ ਦੀ ਪ੍ਰਸੰਨਤਾ ਹੋ ਜਾਏ। ਇੱਕ ਬੇਨਤੀ ਮੈਂ ਸਾਂਝੀ ਕਰਾਂ, ਬਾਬੇ ਦੀ ਬਾਣੀ 'ਚ ਇਹ ਵੀ ਬਚਨ ਹੈ ਕਿ ਨਦਰ ਉਪੱਠੀ ਜੇ ਕਰੈ ਸੁਲਤਾਨਾ ਘਾਉ ਕਰਾਏਗਾ। ਤੇ ਜੇ ਕਿਤੇ ਉਹਦੀ ਨਜ਼ਰ ਪੁੱਠੀ ਹੋ ਜਾਏ, ਜੇ ਰੱਬ ਦੀ ਕਿਰਪਾ ਦੇ ਪਾਤਰ ਨਹੀਂ ਬਣ ਪਾਏ, ਸਾਧ ਸੰਗਤ ਜੀ ਅਸੀਂ ਸੁਲਤਾਨਾਂ ਤੋਂ ਘਾਹ ਖੋਤਣ ਵਾਲਿਆਂ ਤੱਕ ਆ ਜਾਵਾਂਗੇ। ਤੇ ਸਾਡੀ ਕੌਮ ਦੇ ਜਿਹੜੇ ਹਾਲਾਤ ਨੇ, ਜੋ ਸਾਡੇ ਹਾਲਾਤ ਆਲੇ ਦੁਆਲੇ ਦੇ ਨੇ, ਸਾਧ ਸੰਗਤ ਜੀ ਅਸੀਂ ਤੇ ਉਸ ਮਾਲਕ ਦੇ ਦਰ ਤੇ ਰਹਿਣ ਵਾਲੇ ਲੋਕ ਸਾਂ, ਪਰ ਸਾਨੂੰ ਦਰ ਦਰ ਤੇ ਮੰਗਤੇ ਬਣਾ ਕੇ ਰੱਖ ਦਿੱਤਾ ਹੈ। ਅਸੀਂ ਉਸ ਦਰ ਦੇ ਮੰਗਤੇ ਹਾਂ ਜਿਸ ਦਰ ਤੇ ਸਾਰਾ ਜੱਗ ਮੰਗਦਾ ਹੈ। ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਅਸੀਂ ਉਸ ਗੁਰੂ ਦੇ ਸਿੱਖ ਹਾਂ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਪਰ ਅੱਜ ਦਾ ਸਿੱਖ ਨਾਮ ਦੇ ਮਗਰ ਸਿੰਘ ਤੇ ਕੌਰ ਲਾਉਣ ਵਾਲਾ ਥਾਂ ਥਾਂ ਤੇ ਮੰਗਤਾ ਬਣ ਕੇ ਖੜਾ ਹੈ। ਉਹ ਗੁਰੂ ਦੇ ਸਿੱਖਾ, ਜੇ ਤੂੰ ਕਿਤੇ ਹੋਰ ਜਾ ਕੇ, ਇੱਕ ਬਚਨ ਮੈਂ ਸਾਂਝੀ ਸਾਂਝਾ ਕਰਾਂ ਭਾਈ, ਜਿਹਦਾ ਸਾਈਂ ਐਡਾ ਵੱਡਾ ਹੋਵੇ, ਜਿਹਦਾ ਪਰਮਾਤਮਾ ਐਡਾ ਵੱਡਾ ਹੋਵੇ, ਕਿੱਡਾ ਵੱਡਾ ਹੋਵੇ, ਅਸੀਂ ਕਹਿੰਦੇ ਹਾਂ ਕਿ ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਉਹ ਕਿੱਡਾ ਵੱਡਾ ਹੈ, ਉਹ ਸਾਰੀ ਦੁਨੀਆ ਨੂੰ, ਸਾਰੀ ਕਾਇਨਾਤ ਨੂੰ ਰਿਜ਼ਕ ਪਹੁੰਚਾਉਣ ਵਾਲਾ ਹੈ। ਜਦ ਮੈਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੰਮ ਕਰਦਾ ਨਾ ਜੀ, ਮੈਨੂੰ ਚਾਰ ਜੀਆਂ ਦਾ ਫਿਕਰ ਹੈ ਵੀ ਮੈਂ ਆਪਣੇ ਘਰੇ ਦਿਹਾੜੀ ਲੈ ਕੇ ਜਾਣੀ, ਮੈਂ ਚਾਰ ਜੀਆਂ ਦਾ ਢਿੱਡ ਭਰਨਾ ਹੈ, ਤੇ ਰੱਬ ਨੂੰ ਸਾਰਿਆਂ ਦਾ ਫਿਕਰ ਹੈ। ਤੇ ਗੁਰੂ ਸਵਾਰਿਓ, ਭਾਈ ਜਿਹਦਾ ਰੱਬ ਏਡਾ ਵੱਡਾ ਹੋਵੇ, ਉਹ ਕਿਸੇ ਦਰ ਤੇ ਹੋਰ ਜਾ ਕੇ ਮੰਗੇ। ਬਾਬੇ ਦੀ ਬਾਣੀ ਕਹਿੰਦੀ ਹੈ, ਜੇ ਦੂਜੇ ਪਾਸੋਂ ਮੰਗੀਐ, ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਤੇ ਭਾਈ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਕਹਿਣਾ ਵੀ ਹੈ ਕਿ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਤੂੰ ਫਿਰ ਵੱਡਾ ਮੰਨ ਵੀ ਇਹਨੂੰ, ਫਿਰ ਵੱਡੇ ਮੰਨੋ ਵੀ। ਫਿਰ ਗੁਰੂ ਸਵਾਰਿਓ, ਉਹ ਕਹਿੰਦਾ ਜਿਹਦੇ ਉੱਪਰ ਤੁਹਾਡੀ ਪ੍ਰਸੰਨਤਾ ਹੋ ਜਾਏ, ਤੇ ਕਹਿੰਦੇ ਅਜਿਹਾ ਭਰੋਸਾ ਹਿਰਦੇ ਵਿੱਚ ਧਾਰਨ ਕਰ ਸਕਦਾ ਹੈ। ਤੇ ਕਿਰਪਾ ਦੇ ਭੰਡਾਰ ਗੁਰੂ ਜੀ ਸੁਣ ਕੇ ਪ੍ਰਸੰਨ ਹੋਏ ਤੇ ਉਹਨਾਂ ਨੇ ਆਪਣੇ ਸੇਵਕ ਦੀ ਵਡਿਆਈ ਸੁਣੀ। ਸਿੱਖਨ ਪ੍ਰੇਮ ਨਿਤ ਬਨੈ ਸਹਾਈ, ਲੋਕ ਪਰਲੋਕੈ ਲਿਹੈ ਬਚਾਈ। ਕਵੀ ਸੰਤੋਖ ਸਿੰਘ ਕਰ ਗੁਰ ਬੰਦਨ, ਕਿਰਪਾ ਤਾਰ ਗਨ ਬਿਗਨ ਨਿਕੰਦਨ। ਤੇ ਕਹਿੰਦੇ ਗੁਰੂ ਜੀ ਆਪਣੇ ਪਿਆਰੇ ਸਿੱਖਾਂ ਤੇ ਸਦਾ ਹੀ, ਉਹ ਤਾਂ ਭਾਈ ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਜਿਹਦੇ ਉੱਪਰ ਉਹ ਕਿਰਪਾ ਕਰ ਦਿੰਦਾ ਨਾ ਜੀ, ਸਾਧ ਸੰਗਤ ਜੀ, ਉਹਦਾ ਜੀਵਨ ਇੰਨਾ ਕਮਾਲ ਦਾ ਹੋ ਜਾਂਦਾ ਹੈ। ਕਹਿੰਦੇ ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪ ਤੋ ਚੌ ਕੁੰਡ ਮਾਨੇ। ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਦਾ ਪਹਿਲਾ ਪਦਾ ਪੜ੍ਹਦੇ, ਪ੍ਰਭ ਕੈ ਸਿਮਰਨ, ਪ੍ਰਭ ਕੇ ਸਿਮਰਨ ਵਾਲੇ ਪਦੇ ਨੂੰ ਜਦੋਂ ਪੜ੍ਹਦੇ, ਇੱਕ ਬਚਨ ਪੜ੍ਹਦੇ ਹੋ, ਕਿਨਕਾ ਏਕ ਜਿਸ ਜੀਅ ਵਸਾਵੈ ਤਾ ਕੀ ਮਹਿਮਾ ਰਹਾਉ ਦਾ ਬੰਦ ਬਾਅਦ ਵਿੱਚ ਆਉਂਦਾ, ਪਹਿਲਾਂ ਇਹ ਪੰਕਤੀ ਪੜ੍ਹਦੇ ਹਾਂ ਅਸੀਂ ਬਈ ਜਿਹਦੇ ਅੰਦਰ ਇੱਕ ਕਿਨਕਾ ਵਸ ਜਾਏ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਤੇ ਕਵੀ ਸੰਤੋਖ ਸਿੰਘ ਜੀ ਗੁਰਾਂ ਜੀ ਨੂੰ ਨਮਸਕਾਰ ਕਰਦੇ ਹਨ ਤੇ ਗੁਰੂ ਜੀ ਕਿਰਪਾ ਕਰਕੇ ਮੇਰੇ ਸਾਰੇ ਵਿਘਨਾਂ ਦਾ ਨਾਸ਼ ਕਰੋ, ਤੇ ਭਾਈ ਇੱਥੇ ਹੀ ਪ੍ਰਸੰਗ ਦੀ ਜਿਹੜੀ ਸਮਾਪਤੀ ਹੈ। ਇਸ ਪ੍ਰਸੰਗ ਦਾ ਮੇਨ ਭਾਵ ਇਹੀ ਹੈ ਕਿ ਜਿਹੜੇ ਸਤਿਗੁਰੂ ਦੇ ਚਰਨਾਂ ਦੇ ਭੌਰੇ ਬਣ ਕੇ ਰਹਿੰਦੇ ਨੇ, ਉਹ ਭਾਈ ਸਤਿਗੁਰੂ ਉਹਨਾਂ ਤੋਂ ਕੁਰਬਾਨੇ ਜਾਂਦਾ ਹੈ, ਸਤਿਗੁਰੂ ਉਹਨਾਂ ਨੂੰ ਵਡਿਆਈ ਬਖਸ਼ਦਾ ਹੈ। ਆਓ ਸਾਧ ਸੰਗਤ ਜੀ, ਅਸੀਂ ਵੀ ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣੀਏ, ਅਸੀਂ ਵੀ ਬਾਣੀ ਪੜ੍ਹਦੇ ਰਹੀਏ, ਬਾਣੀ ਸੁਣਦੇ ਰਹੀਏ, ਸਤਿਗੁਰੂ ਦੀ ਕਿਰਪਾ ਕਰਨ।